ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ punjab ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ punjab ਭਰ ਦੇ ਵਿੱਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 135 ਉਸਾਰੀ ਅਧੀਨ ਹਨ। punjab ਸਰਕਾਰ ਵੱਲੋਂ ਹਰ ਹਲਕੇ ਦੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ punjab ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ 100 ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਅਤੇ ਮਾਨਯੋਗ SSP Fatehgarh Sahib Shri Shubham Agarwal IPS sir ਦੇ ਅਗਵਾਈ ਹੇਠ SPD ਸਾਹਿਬ ਸ਼੍ਰੀ ਰਾਕੇਸ਼ ਯਾਦਵ ਜੀ ਪੀਪੀਐਸ ਦੀ ਕਨਸਟੈਂਟ ਸਪੋਰਟ ਨਾਲ ਸਰਹੰਦ ਥਾਣੇ ਦੀ ਟੀਮ ਨੇ ਇੱਕ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾਇਆ। 3 ਤਰੀਕ ਨੂੰ ਸਾਨੂੰ JKM industries ਪਿੰਡ ਵਜ਼ੀਰਾਬਾਦ ਦੇ ਮਾਲਕ ਗਗਨ ਕੁਮਾਰ ਬੰਸਲ ਤੋਂ ਇਤਲਾਹ ਮਿਲਦੀ ਹੈ ਕਿ ਉਹਨਾਂ ਦਾ ਇੱਕ ਠੇਕੇਦਾਰ ਗੌਤਮ ਕੁਮਾਰ ਸਵੇਰੇ ਜੋ ਰੋਜ਼ ਰੋਜ਼ਾਨਾ ਦੁੱਧ ਕੱਢਣ ਲਈ ਆਉਂਦਾ ਸੀ ਉੱਥੇ, ਪਰ ਉਹ ਵਾਪਸ ਨਹੀਂ ਆਇਆ, ਉਸ ਜਗ੍ਹਾ ਤੋਂ ਉਹ ਗਾਇਬ ਹੈ। ਤੇ 3 ਤਰੀਕ ਨੂੰ ਥਾਣਾ ਸਰਹੰਦ ਤੇ ਉਹਦੀ ਮਿਸਿੰਗ ਦੀ ਰਿਪੋਰਟ ਆਪਾਂ ਦਰਜ ਕਰ ਲੈਂਦੇ ਹਾਂ ਤੇ ਉਹਦੀ ਭਾਲ 'ਚ ਲੱਗ ਜਾਂਦੇ ਹਾਂ। ਇੱਥੇ ਉਸ ਮਿਸਿੰਗ ਪਰਸਨ ਨੂੰ ਲੱਭਣ ਲਈ ਅਸੀਂ ਟੈਕਨੀਕਲ ਸਪੋਰਟ ਦੀ ਮਦਦ ਲਿੱਤੀ, ਅਸੀਂ CCTV ਲੱਭ ਰਹੇ ਸੀ ਤੇ ਅਸੀਂ ਆਪਣੇ ਸਨੀਫਰ ਡੌਗ, ਜੋ ਸਾਡੀ ਡੌਗ ਸਕੁਐਡ ਹੈ, ਉਹਦੀ ਮਦਦ ਲਿੱਤੀ। ਤੇ ਇਸ ਤੋਂ ਇਲਾਵਾ ਅਸੀਂ CDR ਤੇ ਬਾਕੀ ਜੋ ਵੀ ਟੈਕਨੀਕਲ ਸਪੋਰਟ ਹੈ ਤੇ ਹਿਊਮਨ ਇੰਟੈਲੀਜੈਂਸ ਰਾਹੀਂ ਉਹਨੂੰ ਭਾਲ 'ਚ ਪੂਰਾ ਧਿਆਨ ਲਾਇਆ ਗਿਆ। ਤੇ ਕਿਉਂਕਿ ਆ ਇੱਕ ਗੰਭੀਰ ਆਰੋਪ ਸੀ ਤੇ ਇਹਦੀ ਮਿਸਿੰਗ ਪਰਸਨ ਨੂੰ ਲੱਭਣਾ ਸਾਡੀ ਪ੍ਰਾਇੋਰਟੀ ਸੀ। ਤੇ 4 ਤਰੀਕ ਨੂੰ ਜੇ ਸਰਚ ਪਾਰਟੀ ਸਾਡੀ ਵਜ਼ੀਰਾਬਾਦ ਪਿੰਡ 'ਚ JKM industries 'ਚ ਸਰਚ ਲਈ ਜਾ ਰਹੀ ਸੀ, ਤਾਂ SHO ਸਾਹਿਬ ਨੂੰ ਜੋ ਗਗਨ ਕੁਮਾਰ ਬੰਸਲ ਜੀ ਨੇ, ਉਹ ਮਲਾਕੀ ਹੁੰਦੇ ਨੇ ਤੇ ਉਹ ਬਿਆਨ ਦਰਜ ਕਰਾਉਂਦੇ ਨੇ ਕਿ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਜੋ ਗੌਤਮ ਕੁਮਾਰ ਯਾਦਵ ਹੈ, ਜੋ ਮਿਸਿੰਗ ਹੈ, ਉਹਦਾ ਕਤਲ ਕੀਤਾ ਗਿਆ ਹੈ। ਤੇ ਉਹਦਾ ਕਤਲ ਕੀਤਾ ਗਿਆ ਹੈ, ਉੱਥੇ ਹੀ ਜੋ ਕੰਮ ਕਰਦਾ ਹੈ ਰਣਜੀਤ ਕੁਮਾਰ Son of Shivnandan, ਵਾਸੀ ਪਿੰਡ ਤਿੰਨ ਤੰਗਾ ਕਰਾਰੀ, ਜ਼ਿਲ੍ਹਾ ਭਾਗਲਪੁਰ ਵੱਲੋਂ। ਤੇ ਇਸ ਤੋਂ ਬਾਅਦ ਸਵਿੰਦਰ ਸਿੰਘ ਚਨਾਰਥਲ ਕਲਾਂ ਦੇ ਇੱਕ ਪਰਸਨ ਕੋਲ ਆ ਜੋ ਰਣਜੀਤ ਕੁਮਾਰ ਹੈ, ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਕਰਦਾ ਹੈ ਤੇ ਉਸ ਤੋਂ ਬਾਅਦ ਆਪਣੀ ਜੋ SHO ਸਾਹਿਬ ਦੀ ਟੀਮ ਹੈ, ਉਹਨੂੰ ਅਰੈਸਟ ਕਰ ਲੈਂਦੀ ਹੈ।
ਕਾਰਨ ਤੇ ਸਰ, ਕਾਰਨ ਕੀ ਸੀ?
ਹਾਂਜੀ, ਤੇ ਅਰੈਸਟ ਕਰਨ ਤੋਂ ਬਾਅਦ ਉਹਦਾ ਅਸੀਂ 2 ਦਿਨ ਦਾ ਕੋਰਟ 'ਚ ਪੇਸ਼ ਕਰਕੇ ਉਹਦੇ 2 ਦਿਨ ਦਾ ਪੁਲਿਸ ਰਿਮਾਂਡ ਲਿਆ ਜਾਂਦਾ ਹੈ। ਤੇ ਪੁਲਿਸ ਰਿਮਾਂਡ 'ਚ ਉਹਦਾ ਜੋ ਵਜ੍ਹਾ ਚੀਜ਼ ਆ ਗਈ ਹੈ ਸਾਹਮਣੇ, ਉਹਦਾ ਵਜ੍ਹਾ ਰੰਜਿਸ਼ ਇਹਦੇ 'ਚ ਹੈ ਕਿ ਜਦ ਸਵੇਰੇ ਉਹ ਦੁੱਧ ਦੀ ਧਾਰ ਕੱਢ ਰਿਹਾ ਸੀ ਤੇ ਠੇਕੇਦਾਰ, ਜੋ ਕਿ ਮ੍ਰਿਤਕ ਗੌਤਮ ਕੁਮਾਰ ਯਾਦਵ ਹੈ, ਉਹ ਉਹਨੂੰ ਝਿੜਕ ਦਿੰਦਾ ਹੈ ਤੇ ਉਹ ਝਿੜਕਣ ਤੇ ਉਹ ਉਹਦੇ ਥੱਪੜ ਮਾਰਦਾ ਹੈ ਤੇ ਇਸ ਗੱਲ ਨੂੰ ਲੈ ਕੇ ਉਹਨਾਂ 'ਚ ਆਪਸ 'ਚ ਗਾਲੀ ਗਲੋਚ ਹੁੰਦਾ ਹੈ ਤੇ ਗੱਲ ਵੱਧ ਜਾਂਦੀ ਹੈ। ਤੇ ਇਸ ਗੱਲ 'ਚ ਗੁੱਸਾ ਆ ਕੇ, ਤੇ ਇਸ ਤੋਂ ਪਹਿਲਾਂ ਵੀ ਉਹ ਕਹਿੰਦਾ ਹੈ ਕਿ ਮੈਨੂੰ ਬਾਰ-ਬਾਰ ਉਹ ਛੋਟੀ-ਛੋਟੀ ਗੱਲਾਂ ਤੇ ਐਦਾਂ ਹੀ ਤੰਗ ਕਰਦਾ ਰਹਿੰਦਾ ਸੀ, ਤੇ ਇਸ ਗੱਲ ਨੂੰ ਵਜ੍ਹਾ ਰੰਜਿਸ਼ ਰੱਖਦੇ ਹੋਏ ਉਹ ਆਪਣੇ ਗਮਛੇ ਨਾਲ ਉਹਦਾ ਗਲਾ ਘੋਟ ਦਿੰਦਾ ਹੈ ਤੇ ਗਲਾ ਘੋਟਣ ਤੋਂ ਬਾਅਦ ਉਹਦੀ ਡੈੱਡ ਬੋਡੀ ਨੂੰ ਉੱਥੇ ਪਈ ਕੁਹਾੜੀ ਨਾਲ ਦੋ ਹਿੱਸਿਆਂ 'ਚ ਵੱਢ ਦਿੰਦਾ ਹੈ ਤੇ ਉਹਨੂੰ ਖੁਰਦ-ਬੁਰਦ ਕਰ ਦਿੰਦਾ ਹੈ। ਤੇ ਉਸ ਤੋਂ ਬਾਅਦ 6 ਤਰੀਕ ਨੂੰ ਉਹਦੀ ਫਰਦ ਇੰਕਸ਼ਾਫ ਤੇ ਆਪਾਂ ਜਾ ਕੇ ਉੱਥੇ ਇੱਕ ਖੂਹ ਹੈ, 50 ਫੁੱਟ ਡੂੰਘਾ ਖੂਹ ਨੇੜੇ, ਉੱਥੇ ਉਹ ਬੋਡੀ ਰਿਕਵਰ ਹੁੰਦੀ ਹੈ। ਉਹਨੇ ਬੋਡੀ ਨੂੰ ਵੱਢਣ ਤੋਂ ਬਾਅਦ ਦੋ ਹਿੱਸਿਆਂ 'ਚ ਕੱਟ ਕੇ ਵੱਖਰੇ ਵੱਖਰੇ ਥੈਲਿਆਂ 'ਚ ਪੈਕ ਕਰਕੇ 50 ਫੁੱਟ ਡੂੰਘੇ ਖੂਹ 'ਚ ਸਿੱਟਿਆ ਸੀ ਤੇ ਉਸ ਦੇ ਉੱਪਰ ਉਹਨੇ ਮਿੱਟੀ ਸਿੱਟਤੀ ਸੀ ਤੇ ਬਾਕੀ ਪੱਤੇ, ਤੇ ਉਹਨੂੰ ਬੇਸਿਕਲੀ ਬਿਲਕੁਲ ਨਹੀਂ ਪਤਾ ਲੱਗਦਾ ਸੀ ਕਿ ਇੱਥੇ ਕੁਛ ਹੈ, ਕਿਉਂਕਿ ਬਾਰਿਸ਼ ਦਾ ਮੌਸਮ ਸੀ ਤੇ ਖੂਹ 50 ਫੁੱਟ ਡੂੰਘਾ ਹੋਣ ਕਰਕੇ, ਥੱਲੇ ਠੰਡਾ ਹੋਣ ਕਰਕੇ ਉਹਦੀ ਸਮੈਲ ਵੀ ਨਹੀਂ ਆ ਰਹੀ ਸੀ। ਤਾਂ ਪਹਿਲਾਂ ਵੀ ਕਿਉਂਕਿ ਸਰਚ ਪਾਰਟੀ ਉੱਥੇ ਗਈ ਤਾਂ ਜੋ ਡੌਗ ਸਕੁਐਡ ਹੈ, ਜੋ ਕਿ ਕਾਫੀ ਮਾਹਿਰ ਹੈ, ਉਹ ਵੀ ਉਸ ਨੂੰ ਨਹੀਂ ਫੜ ਪਾਈ ਕਿਉਂਕਿ ਉਹਦੀ ਸਮੈਲ ਨਹੀਂ ਆ ਰਹੀ ਸੀ। ਤਾਂ ਕਾਫੀ ਸ਼ਾਤਿਰ ਕਿਸਮ ਦਾ ਆ ਕਾਤਿਲ ਸੀ, ਬਟ ਪੁਲਿਸ ਦੇ ਐਫਰਟਸ ਨਾਲ ਉਹਦੀ ਬੋਡੀ ਰਿਕਵਰ ਹੋ ਜਾਂਦੀ ਹੈ।
ਪਹਿਲਾਂ ਵੀ ਮਾਮਲੇ ਦੇ ਦਰਜ ਹੈ?
ਹਾਂਜੀ, ਤੇ ਹਾਂਜੀ।
ਪਹਿਲਾਂ ਵੀ ਮਾਮਲੇ ਦਰਜ?
ਨਹੀਂ, ਇਸ ਤੋਂ ਪਹਿਲਾਂ ਕੋਈ ਹਲੇ ਮਾਮਲਾ ਸਾਹਮਣੇ ਨਹੀਂ ਆਇਆ।
ਕੋਈ ਮੋਟਰਸਾਈਕਲ ਵੀ ਮਿਲਿਆ ਸੀ ਸਰ ਤੁਹਾਡੀ?
ਹਾਂਜੀ, ਉਸ ਤੋਂ ਬਾਅਦ ਆਪਣਾ 6 ਤਰੀਕ ਨੂੰ ਉਹਦੀ ਬੋਡੀ ਰਿਕਵਰ ਤੋਂ ਹੋਣ ਤੋਂ ਇਲਾਵਾ ਉਸ ਤੇ ਇੱਕ ਤਾਂ ਬਾਈਕ ਹੈ, ਜਿਹੜੀ ਮ੍ਰਿਤਕ ਦੀ ਬਾਈਕ ਹੈ, ਉਹ ਵੀ ਰਿਕਵਰ ਹੋ ਜਾਂਦੀ ਹੈ। ਜਿਸ ਗਮਛੇ ਦਾ ਉਹਨੇ ਇਸਤੇਮਾਲ ਕੀਤਾ, ਉਹ ਵੀ ਆਪਾਂ ਰਿਕਵਰ ਕਰ ਲਿਆ ਜੀ, ਤੇ ਜਿਹੜਾ ਉਹਨੇ ਕੁਹਾੜੀ ਦਾ ਯੂਜ਼ ਕੀਤਾ, ਉਹ ਵੀ ਰਿਕਵਰ ਕਰ ਲਿਆ।
ਸਰ, ਇੱਕ ਨਸ਼ੇ ਦਾ ਮਾਮਲਾ ਵੀ ਸਾਹਮਣੇ ਆਉਂਦਾ ਸੀ, ਇਹਦੇ ਵਿੱਚ ਉਹਦੇ ਬ੍ਰਦਰ ਨੇ ਐਲੀਗੇਸ਼ਨ ਲਾਇਆ ਸੀ ਕਿ ਨਸ਼ਾ ਵੀ ਵਿਕਦਾ ਤੇ ਉਹਨੂੰ ਲੈ ਕੇ ਲਾਪਤਾ ਸੀ।
ਉਹ ਬਾਹਰ ਚੱਕਦਾ ਸੀ ਉਹ।
ਨਹੀਂ, ਇਹੋ ਜਿਹਾ ਕੋਈ ਸਾਡੇ ਸਾਹਮਣੇ ਇਹ ਚੀਜ਼ ਨਹੀਂ ਆਈ। ਹਾਲਾਂਕਿ ਇਨਵੈਸਟੀਗੇਸ਼ਨ 'ਚ ਇਸ ਪੱਖ ਨੂੰ ਵੀ ਦੇਖਿਆ ਜਾ ਰਿਹਾ ਹੈ।
ਇਹਦੇ ਵਿੱਚ ਹੁਣ ਤੱਕ ਕਿੰਨੇ ਬੰਦੇ ਅਰੈਸਟ ਕੀਤੇ ਨੇ?
ਆਹੀ ਇੱਕ ਹਾਲੇ ਤੱਕ ਆਇਆ ਹੈ ਜੀ ਜਿਹੜਾ ਦੋਸ਼ੀ ਹੈ ਤੇ ਇਹਨੂੰ ਹੀ ਅਰੈਸਟ ਕਰ ਲਿਆ, ਬਾਕੀ ਕਿਸੇ ਦਾ ਰੋਲ ਨਹੀਂ। ਇਹਨੇ ਅਕੇਲੇ ਨੇ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ।
ਇੱਥੋਂ ਗ੍ਰਿਫਤਾਰ ਕੀਤਾ ਜੀ?
ਆ ਗ੍ਰਿਫਤਾਰੀ ਇਹਦੀ ਉੱਥੇ ਹੀ ਹੋਈ ਹੈ ਜੋ ਸਾਈਟ ਹੈ।
ਜਦੋਂ ਇਹਨੇ ਕਤਲ ਕੀਤਾ ਤਾਂ ਕਤਲ ਕਰਕੇ ਉੱਥੇ ਹੀ ਮਾਰਿਆ ਸੀ ਨਾ ਜਿੱਥੇ ਕੰਮ ਕਰਦੇ ਸੀ?
ਹਾਂਜੀ, ਕਤਲ ਕਰਕੇ ਬੇਸਿਕਲੀ ਸਵੇਰੇ 6 ਵਜੇ ਜਿਵੇਂ ਦੁੱਧ ਦੀ ਧਾਰ ਕੱਢ ਰਿਹਾ ਸੀ ਤੇ ਜਿਸ ਪਿੱਛੇ ਇਹਨਾਂ ਦੀ ਲੜਾਈ ਹੋਈ, ਉਸੇ ਜਗ੍ਹਾ ਤੇ ਰੋਜ਼ ਹੀ ਆਉਣਾ ਹੁੰਦਾ ਸੀ ਇਹਨਾਂ ਦਾ, ਤੇ ਉੱਥੇ ਹੀ ਮਾਰ ਕੇ ਲਗਭਗ 15-20 ਮਿੰਟ 'ਚ ਇਹਨੇ ਸਾਰੀ ਚੀਜ਼ ਕੀਤੀ ਹੈ, ਕਿਉਂਕਿ ਉਸ ਤੋਂ ਬਾਅਦ ਇੱਕ ਹੋਰ ਸ਼ਖਸ ਉੱਥੇ ਆਉਂਦਾ ਹੈ। ਉਸ ਵਕਤ ਤੱਕ ਕੁਝ ਵੀ ਨਹੀਂ ਸੀ ਉੱਥੇ ਉਹਦਾ ਸੁਰਾਗ ਕਿ ਇੱਥੇ ਕਤਲ ਹੋਇਆ, ਤੇ ਇਹਨੇ ਬੜੀ ਹੀ ਸ਼ਾਤਿਰ ਤਰੀਕੇ ਨਾਲ, ਬੜੀ ਹੀ ਚਲਾਕੀ ਨਾਲ ਲਾਸ਼ ਨੂੰ ਖੁਰਦ-ਬੁਰਦ ਕਰਤਾ ਸੀ।
ਪੁਲਿਸ ਰਿਮਾਂਡ ਦੀ?
ਇਹਦਾ 2 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਸੀ ਜੀ, ਤੇ ਅੱਜ ਉਹ ਖਤਮ ਹੋ ਰਿਹਾ, ਤੇ ਉਸੇ ਪੁਲਿਸ ਰਿਮਾਂਡ ਤੋਂ ਬਾਅਦ ਅਸੀਂ ਰਿਕਵਰੀ ਕੀਤੀ।